ਅਸ਼ਟਪਦੀ। ਸੰਤ ਕੇ ਦੂਖਨ ਆਰਜਾ ਘਟੈ, ਸੰਤ ਕੇ ਦੂਖਨ ਜਮ ਤੇ ਨਹੀਂ ਛੁਟੈ।
ਸੰਤ ਕੇ ਦੁੱਖ ਨਾ ਆਰਜਾ ਘਟੈ। ਜੇ ਕੋਈ ਸੰਤ ਨੂੰ ਦੁੱਖ ਦੇਊਗਾ, ਉਹਦੀ ਆਰਜਾ ਘਟ ਜਾਂਦੀ ਹੈ। ਆਰਜਾ ਕਿਵੇਂ ਘਟਦੀ ਹੈ? ਜੰਮਣ ਮਰਨ ਦੇ ਵਿੱਚ ਜਿਹੜਾ ਆਦਮੀ, ਉਹਦੀ ਆਰਜਾ ਘਟ ਜਾਂਦੀ ਹੈ। ਆਰਜਾ ਹੁੰਦੀ ਕੀ ਹੈ? ਸਤ ਜੀਵਨ ਆਰਜਾ ਸਾਡੀ, ਸਤ ਜੀਵਨ ਹੈ ਆਰਜਾ ਨਾ। ਆਰਜਾ ਕੀ ਹੈ? ਜੀਵਨ। ਜੋਤ ਤਾਂ ਫਿਰ ਮਰਦੀ ਹੋ ਨਹੀਂ, ਜੋਤ ਤਾਂ ਮਰਦੀ ਹੈ ਨਹੀਂ, ਤੇ ਆਰਜਾ ਕਿਵੇਂ ਘਟੂਗਾ? ਜਿੰਨਾ ਚਿਰ ਸੰਸਾਰ ਦਾ ਮੇਲਾ ਨਹੀਂ ਦੇਖਦਾ ਨਾ, ਸੌਂ ਜਾਂਦਾ, ਓਨਾ ਚਿਰ ਆਰਜਾ ਘਟ ਜਾਂਦੀ ਹੈ ਇਹਦੀ। ਜਿੰਨਾ ਚਿਰ ਸੁੱਤਾ ਰਿਹਾ, ਰਾਤ ਨੂੰ ਪਿਕਚਰ ਦੇਖੀ ਨਹੀਂ, ਉਹਨੀ ਆਰਜਾ ਘਟ ਗਈ। ਫਿਲਮ ਉਹ ਨਹੀਂ ਲੰਘੀ, ਤੈਨੂੰ ਪਤਾ ਕੋਈ ਨਹੀਂ। ਉਹ ਉਹ ਜੀਵਨ ਹੀ ਨਹੀਂ ਰਹਿੰਦਾ, ਉਹ ਜੀਵਨ ਹੈ ਨਹੀਂ ਉਹਨਾਂ ਤੇਰੇ ਤਾਂ ਸੰਸਾਰ ਹੀ ਨਹੀਂ ਦੇਖਿਆ। ਜਿੰਨਾ ਚਿਰ ਅਸੀਂ ਸੰਸਾਰ ਨਹੀਂ ਦੇਖਿਆ, ਉਹ ਆਰਜਾ ਸਾਡੀ ਸੰਸਾਰੀ ਆਰਜਾ ਹੈ ਨਹੀਂ। ਸੰਸਾਰ ਦੇ ਹਿਸਾਬ ਨਾਲ ਆਰਜਾ ਹੈ ਉਹ, ਕਿਉਂਕਿ ਆਰਜਾ ਸੰਸਾਰ ਨਾਲ ਰਿਲੇਟਡ ਹੈ। ਆਰਜਾ ਉਹ ਨਹੀਂ ਜਿੰਨਾ ਚਿਰ ਅਸੀਂ ਜਾਗਦੇ ਹਾਂ। ਕਰ ਵਾਲੀ ਆਰਜਾ ਨੂੰ ਆਰਜਾ ਨਹੀਂ ਮੰਨਿਆ ਹੋਇਆ। ਉੱਥੇ ਜਾਗਦਾ ਨਹੀਂ ਹੈ, ਸਾਨੂੰ ਉੱਥੇ ਸਮਾਧੀ 'ਚ ਹੈ। ਉਹਦੇ ਬਾਅਦ ਆਰਜਾ ਸ਼ੁਰੂ ਹੁੰਦੀ ਹੈ, ਉਮਰ, ਜਿਹਨੂੰ ਆਪਾਂ ਉਮਰ ਕਹਿੰਦੇ। ਤੇ ਜਿੰਨਾ ਚਿਰ ਸੌਂ ਜਾਊਗਾ, ਬੇਹੋਸ਼ੀ ਚਲਿਆ ਜਾਊਗਾ ਦਸ ਸਾਲ, ਕੀ ਆਰਜਾ ਹੈ ਉਹ? ਨਹੀਂ ਹੈ। ਜਿੰਨਾ ਚਿਰ ਸੌਂ ਲਿਆ, ਜਿਹੜਾ ਜ਼ਿਆਦਾ ਸੌਂਦਾ ਉਹ ਜ਼ਿਆਦਾ ਉਹਦੀ ਉਹਦੀ ਘੱਟ ਉਮਰ ਭੋਗਦਾ ਸੰਸਾਰ 'ਚ ਘੱਟ। ਜਿੰਨਾ ਚਿਰ ਥੋੜਾ ਚਿਰ ਦੇਖਦਾ, ਜੇ ਫਰਜ਼ ਕੀਤਾ ਲੈਣ ਆਇਆ ਉਹ ਗਿਆਨ, ਪੜ੍ਹਨ ਆਇਆ Gurmat, ਜਿੰਨੇ ਘੰਟੇ Gurmat ਨੂੰ ਸਮਝਣ ਨੂੰ ਉਹਨੂੰ ਮਿਲੇ ਨੇ, ਉਹੀ ਉਹਦੀ ਅਰਜ ਹੈ ਬਸ। ਜਿੰਨੇ ਘੰਟੇ ਉਹਨੂੰ ਗਿਆਨ ਲੈਣ ਨੂੰ ਘੱਟ ਮਿਲੇ ਨੇ, ਉਹਨੀ ਉਹਦੀ ਅਰਜਾ ਘਟ ਗਈ। ਸਾਹ ਚਾਹੇ ਉਹਨੇ ਨੱਬੇ ਸਾਲ ਲਿਆ, ਜੇ ਪੰਜਾਹ ਸਾਲ ਸੁੱਤਾ ਰਿਹਾ ਤੇ ਆਰਜਾ ਤਾਂ ਚਾਲੀ ਸਾਲ ਰਹਿ ਗਈ ਉਹਦੀ।
ਹੂੰ।
ਚਾਲੀ ਸਾਲ ਚ ਉਹਨੇ ਕਹਾ ਕੀ ਸਿੱਖਿਆ, ਕੀ ਖੱਟਿਆ, ਕੀ ਗਵਾਇਆ, ਚਾਲੀ ਸਾਲ ਦਾ ਹਿਸਾਬ ਲਾਵਾਂਗੇ।
ਹੂੰ।
ਸੱਠ ਸਾਲ ਦਾ, ਪੰਜਾਹ ਸਾਲ ਦਾ ਵਿੱਚੋਂ ਕੱਢਦੇ। ਜੇ ਪੰਜਾਹ ਸਾਲ ਛੁੱਟੀਆਂ ਮਾਰੀਆਂ ਨੇ ਕਿਸੇ ਨੇ, ਜੇ ਮਹੀਨੇ 'ਚ ਕਿਸੇ ਨੇ ਦਸ ਦਿਨ ਛੁੱਟੀਆਂ ਮਾਰੀਆਂ, ਤਨਖਾਹ ਵੀਹ ਦਿਨ ਦੀ ਮਿਲੀ ਆ ਉਹਨੂੰ।
ਹੂੰ।
ਕਿਉਂ? ਉਹਨੇ ਉਹਦੀ ਨੌਕਰੀ ਘਟ ਗਈ। ਆਰਜਾ ਘਟੇ ਬਹੁਤ ਹੀ ਟੇਢਾ ਸਵਾਲ ਹੈ। ਇੱਕ ਪਾਸੇ ਉਮਰ ਹੈ, ਇੱਕ ਪਾਸੇ ਆਰਜਾ ਘਟਦੀ ਹੈ।
ਘਟਦੀ ਹੈ। ਹਾਂ, ਜਦੋਂ ਮਰਦਾ ਹੀ ਨਹੀਂ ਫਿਰ ਆਰਜਾ ਦਾ ਮਤਲਬ ਇਹ ਨਹੀਂ ਹੁੰਦਾ।
ਆਰਜਾ ਦਾ ਕੀ ਮਤਲਬ ਹੋਇਆ?
ਅਮਰ ਹੈ ਨਹੀਂ, ਅਮਰ ਵਿੱਚ ਤਾਂ ਆਰਜਾ ਹੁੰਦੀ ਹੋਣੀ, ਆਰਜਾ ਹੀ ਉਹਨਾਂ ਜਿਹੜਾ ਜਿੰਨਾ ਚਿਰ ਜੰਮਣ ਮਰਨ ਚ ਹੈ। ਆਰਜਾ ਹੁੰਦੀ ਹੋਈ ਜੰਮਣ, ਆਰਜਾ ਸੁਪਨੇ ਦੀ ਜ਼ਿੰਦਗੀ ਨੂੰ ਆਰਜਾ ਕਹਿੰਦੇ ਨੇ। ਜਿੰਨਾ ਚਿਰ ਜੀਵਨ ਦਾ ਸੁਪਨਾ ਦੇਖਿਆ ਨਾ ਇਹਨੇ, ਦੇਖਦਾ ਉਹ ਆਰਜਾ ਇਹਦੀ। ਜਦ ਸੌ ਜਾਂਦਾ ਸੁਪਨਾ ਦੇਖਦਾ ਨਹੀਂ, ਉਹ ਆਰਜਾ ਘਟ ਜਾਂਦੀ ਹੈ। ਜਿੰਨਾ ਚਿਰ ਦੁਨੀਆ ਦਾ ਤਮਾਸ਼ਾ ਦੇਖਦਾ ਜਗਤ ਤਮਾਸ਼ਾ, ਉਹ ਨਾ ਚਿਰ ਆਰਜਾ ਇਹਦੀ। ਸੰਤ ਕੇ ਦੁੱਖ ਨਾ
ਆਰਜਾ।
ਆਰਜਾ ਘਟੈ,
ਆਰਜਾ ਘਟ,
ਆਰਜਾ ਘਟ।
ਇਹ ਦੁੱਖਣ ਨਾਲ ਆਰਜਾ ਕਿਵੇਂ, ਉਹ ਕੀ ਲੱਗਦਾ ਮੈਨੂੰ ਤੁਕ ਚ?
ਸੰਤ ਦੇ ਨਾਲ ਜੁੜ ਕੇ, ਸੰਤ ਦਾ ਵਿਰੋਧ ਕਰਕੇ, ਦੁੱਖ ਨਾਲ ਵਿਰੋਧ ਕਰਕੇ
ਹੂੰ। ਅੱਛਾ। ਹੂੰ।
ਜੇ ਸੰਤ ਦੀ ਸੇਵਾ ਕਰੇ ਤਾਂ ਇਹਦਾ ਇਹਦੀ ਜਿਹੜੀ ਹੈ ਨਾ ਆਹ ਚੇਤਨ ਹੋ ਜਾਂਦਾ,
ਹੂੰ।
ਗਿਆਨ ਚ ਵਾਧਾ ਹੋ ਜਾਂਦਾ।
ਜਾਗ ਪੈਂਦਾ। ਜਿੰਨਾ ਚਿਰ ਇਹਨੇ ਆ ਕੇ Gurmat ਦੀ ਕਮਾਈ ਕੀਤੀ ਹੈ, ਉਹੀ ਆਰਜਾ ਲੇਖੇ ਲੱਗਣੀ ਹੈ, ਬਾਕੀ ਦੂਈ ਵੀ ਬੇਕਾਰੇ ਚਲੀ ਗਈ, ਉਹ ਵੀ ਗਵਾਲੀ। ਉਹ ਜੂਏ ਚ ਹਾਰ ਲਿਆ, ਕੁਝ ਜਨਮ ਜੂਏ ਚ ਵੀ ਹਾਰਦਾ ਹੈ।
ਹੂੰ।
ਜਿਹੜੀ ਆਰਜਾ ਇਹਦੇ ਕੋਲ ਆਈ ਚਾਲੀ ਸਾਲ ਦੀ, ਜੇ ਉਹ ਚ ਇੱਕ ਸਾਲ ਇਹਨੇ ਟੋਟਲ ਇੱਕ ਸਾਲ ਹੀ Gurmat ਸਮਝੀ ਹੈ ਕੁੱਲ ਮਿਲਾ ਕੇ, ਤਾਂ ਉਨਤਾਲੀ ਸਾਲ ਉਹ ਵੀ ਜਨਮ ਜੂਏ ਚ ਹਾਰਿਆ।
ਉਨਤਾਲੀ ਸਾਲ ਘਟੇ ਹੀ ਹੈ ਇਹਦੇ।
ਉਨਤਾਲੀ ਸਾਲ ਖਤਮ ਹੈ, ਜੂਏ ਹਾਰ ਗਿਆ ਉਹ ਉਹ ਜੂਏ ਹਾਰ ਗਿਆ।
ਹਾਂ।
ਸੱਠ ਸਾਲ ਜਿਹੜਾ ਸੌਂ ਲਿਆ ਉਹ ਘਟ ਗਈ,
ਹੂੰ।
ਕਿ ਜੂਆ ਖੇਡਿਆ ਹੀ ਨਹੀਂ ਉਹਨਾਂ ਦੇ, ਜੂਆ ਵੀ ਨਹੀਂ ਖੇਡਿਆ ਨੇ, ਘਾਟਾ ਤਾਂ ਪਾਇਆ ਨਹੀਂ, ਪਰ ਆਰਜਾ ਫਜ਼ੂਲ ਚਲੀ ਗਈ। ਨਾ ਕੋ ਖਟਿਆ ਨਾ ਕੋ ਗਵਾਇਆ, ਆਰਜਾ ਘਟੇ ਦਾ ਮਤਲਬ ਇਹ ਹੈ। ਜਿੰਨੇ ਸਾਲ ਦੇ ਵਿੱਚ ਜਿੰਨੇ ਇਹਨੇ ਟਾਈਮ, ਜਿੰਨਾ ਪੀਰੀਅਡ ਨਾ ਇਹਨੇ ਕੋ ਖਟਿਆ ਨਾ ਗਵਾਇਆ, ਉਹ ਆਰਜਾ ਦੀ ਬੇਕਾਰ ਗਈ, ਘਟ ਗਈ, ਸੁੱਤਾ ਰਿਹਾ।
ਅਸਲ 'ਚ ਸੌਣਾ ਹੀ ਮਰਨਾ ਹੋ ਗਿਆ ਹਿਸਾਬ ਨਾਲ, ਉਹੀ ਆ ਗਈ ਗੱਲ।
ਸੌਣਾ ਹੀ ਵਾਲਾ ਹੋਰ ਕੀ ਹੈ ਉਹਦੇ, ਉਹ ਇਹਦੀ ਆਰਜਾ ਘਟ ਗਈ, ਬਸ ਹੋਰ ਕੋਈ ਆਰਜਾ ਨਹੀਂ ਘਟਦੀ। ਜੇ ਸ਼ਬਦ ਵਿਚਾਰ ਨਹੀਂ ਕਰਦਾ, ਜੇ ਸੰਤ ਦੀ ਗੱਲ ਅੰਦਰ ਆਤਮਾ ਦੀ ਗੱਲ ਨਹੀਂ ਸੁਣਦਾ, ਤਾਂ ਇਹ ਸੰਤ ਕਾ ਨਿੰਦਕ ਹੈ, ਸੰਤ ਕਾ ਦੋਖੀ ਹੈ, ਸੰਤ ਨੂੰ ਦੁੱਖ ਦੇਣ ਵਾਲਾ ਹੈ, ਸੰਤ ਨੂੰ ਸੁੱਖ ਨਹੀਂ ਇਹਦੇ ਨਾਲ ਮਿਲਣਾ। ਸੰਤ ਕੇ ਦੁੱਖ ਨਾ।
ਆਰਜਾ ਘਟ।
ਆਰਜਾ ਘਟੈ।